ਦੇਖਣਾ ਜਾਵੇ ਜਰ ਜਰ ਤਸਵੇ ਜਰ ਜਰ ਜੀ ਸਾਜਾਵੇ ਤੇਰ ਜਾਵੇ ਤਨ ਗਾਵੇ ਮੇਰਾ ਤਕੀ ਰਮਨ ਸਿੰਘ ਸਾਹਿਬ ਆ ਰਹੇ ਕੋਈ ਬਾਰੇ ਜਿਹੜੇ ਜਨਾ ਮੇਰੇ ਪੁੱਤ ਆਈ ਫਰ ਤੋਂ ਹਜੂਰ ਤੋਂ ਜੀ ਮੇਰੀ ਪ੍ਰਵਾਹ ਕਹਿੰਦਾ ਲੱਗਿਆ ਕਰੇ ਬਾਰੇ ਬਾਰੇ ਘਰੇ ਤੇ ਫਰ ਤੋਂ ਹਜੂਰ ਜੀ ਕੋਲ ਆਉਣੇ ਆ ਲੋ ਬਰਤਾਰੇ ਕਰਾ ਦੇ ਖੇਡ ਦੇ ਜੀ ਸਾਈਡ ਤੋਂ ਕਰਾ ਦੇ ਫੇਰ ਨਾ ਬਾਰੇ ساري سلامي يا ساري ساري دعا جو بولا تا چنيت کي ساري سلامي يا ساري دعا جو بولا تا چنيت کي خڙيواز جايي پاري پتا اوهن غر پاري پتا اوهن غر پاري پتا اوهن غر پاري پتا ਉਹਦਾ ਹੀ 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 ਉਹਦਾ ਹੀ

ਮੇਰਾ ਨਾ ਜਰਨਾਲ ਸਿੰਘ ਆ 90 ਸਾਲ ਕਰੀ ਮੇਰੀ ਉਮਰ ਆ ਇਹ ਸੰ ਖੰਡਾ ਆ ਸ਼ੈਨੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਆ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਐਸਵਾ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਤੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਬ ਐ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆ ਹੁੰਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀਤ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਦੇਗਾ ਕਾਵਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀਤ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਵਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ ਦੇਰ ਤੋਂ ਲੱਗ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦੇ ਉਹ ਸੰਗ ਕੇ ਸੰਗਤ ਇਕੱਠੀ ਹੋ ਕੇ ਆਦਮੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਦਾਸ ਬੇਨਤੀ ਕਰਦਾ ਸਾ ਸੰਗ ਜੋ ਉਹਦੀ ਪੂਰੀ ਕਰਦਾ ਇਹ ਚੋਲਾ ਸਾਫ ਦਾ ਇਤਿਹਾਸ ਹੈ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਸਾਧ ਸੰਗਤ ਜੀਓ ਇਹ ਜੋ ਚੋਲਾ ਜੋ ਜੇਲਾ ਸਾਹਿਬ ਦੇ ਵਿਦਾਇ ਮਾਰ ਹੈ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇਖ ਦੇ ਵਿੱਚੋਂ ਆਇਆ ਅਦਬ ਦੇਖ ਦੇ ਵਿੱਚ ਲਾਜਬੰਦ ਲਾਜਬੰਦ ਰਾਜਾ ਸੀ ਸਾਧ ਸੰਗਤ ਜੀ ਤੁਹਾਨੂੰ ਨਾਨਕ ਪਾਸ ਦੁਨੀਆ ਤਾ ਦੇ ਜੋ ਅਦਬ ਦੇ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰੂ ਪੇਸਾ ਇਹ ਚੋਲਾ ਬਲਮਾਤ ਆਕਾਰਪੁਰਖ ਵੱਲੋਂ ਗੁਰਮਹਾਰਾਈ ਦੇ ਤਾਣਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਲਾਂ ਦੀਆਂ ਐਤਾ ਲਿਖੀਆਂ ਹੋਈਆਂ ਐ ਸੱਤਾਂ ਲਿਖੀਆਂ ਹੋਈਆਂ ਸਾਨਾ ਕੁਰਾਨ ਦੀਆਂ ਐਤਾ ਲਿਖੀਆਂ ਹੋਈਆਂ ਸਭ ਤੁਹਾਨੂੰ ਕੋ ਨਾਂ ਦੇ ਪਾਸ ਸਾਜੀ ਗੁਰਬਾਣੀ ਦਾ ਪਛਾਣ ਕਰਦੇ ਸਨ ਨਾਂਕਾਜ਼ਾ ਤੁਹਾਨੂੰ ਹਾਲ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਨੇ ਐਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਿਆ ਹੈ ਇਹ ਤਾਂ ਸਿੱਖ ਧਰਮ ਦਾ ਪ੍ਰਚਾਰ ਕਰਦਾ ਪਤਾ ਨਹੀਂ ਕਿਹੜੇ ਧਰਮ ਦਾ ਪ੍ਰਚਾਰ ਕਰ ਸਾਡੇ ਮੁਸਲਮਾਨ ਦਾ ਧਰਮ ਦਾ ਪ੍ਰਚਾਰ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਦ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਰ ਮੋਕਾ ਦਿਓ ਜਿਹੜਾ ਇਹ ਸਾਡੇ ਸੂਲਾਂ ਦੇ ਬਦਲ ਚੱਲਦਾ ਹੈ ਸਾਧ ਸੰਗ ਜੀ ਮਾਰਨ ਵਾਸਤੇ ਗਏ ਤਾਂ ਨੂੰ ਨਾਨਕ ਪਾਸ ਸਾਨੂੰ ਪਹਾੜ ਤੋਂ ਛੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤਾਂ ਨੂੰ ਨਾਨਕ ਪਾਸੇ ਫੁੱਲ ਵਾਂਗੂ ਬਾਦ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਡੇ ਅਗਦੇ ਅਜ ਇੱਕ ਸੀਸ ਚ ਕੋਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਛੁੱਟਿਆ ਮਰਦਾ ਏ ਨਾ ਪਾਣੀ ਡੋਬਿਆ ਮਰਦਾ ਏ ਨਾ ਤੋਂ ਇਹ ਬੇਤੇ ਡੁੱਬਿਆ ਮਰਦਾ ਏ ਸਾਧ ਸੰਗਤ ਰਾਜ ਰਾਜਵੰਤ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਆਖਰ ਰਾਜ ਰਾਜਵੰਤ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਰਾਜਵੰਤ ਹੈ ਉਹਨੇ ਕਿਹਾ ਬਈ ਚੋਲਾ ਮਿੰਦੂ ਦੇ ਦੇ ਪਹਿਲਾਂ ਤਾਂ ਉਹਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੋਦਾਂਕ ਪਾ ਸਕਦੇ ਚਾਨਣ ਵਿੱਚ ਉਹਦਾ murid ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਪਖਤਨ ਨੂੰ ਨਾਨਕ ਪਾਸ਼ਕ ਨੇ ਦਿੱਤਾ ਸੀ